Welcome ਦੋਸਤੋ, ਮੈਂ ਪ੍ਰਦੀਪ ਲੈ ਕੇ ਆ ਗਿਆ 93 ਨੰਬਰ ਵੀਡੀਓ। ਰਾਏਕੋਟ ਲੁਧਿਆਣਾ ਜ਼ਿਲ੍ਹਾ ਦਾ ਇਹ ਪਿੰਡ ਜਿੱਥੇ 24/12/2013 ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਦੇ ਵਿੱਚ ਮੈਚ ਸੀ daudhar ਵਰਸਸ bagga pind ਦਾ। daudhar ਦੇ ਵਿੱਚ ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ ਉਹ ਸੀ channa bhetan ਤੇ gagan jogewal, ਔਰ bagga pind ਦੇ ਵਿੱਚ ਖੇਡਣ ਵਾਲੇ ਖਿਡਾਰੀ ਸੀ sandeep nangal ambian ਤੇ tinda parchian ਵਾਲਾ। ਦੇਖੋ, ਰਾਏਕੋਟ ਦਾ ਇਹ ਟੌਪ ਦਾ kabaddi ਕੱਪ ਹੈ ਤੇ ਵੇਖਣਾ ਇਹ ਹੈ ਕਿ ਕਿਹੜੀ ਟੀਮ ਇਸ ਮੈਚ ਦੇ ਵਿੱਚੋਂ ਜਿੱਤਦੀ ਹੈ। ਮੈਚ ਵੇਖੋ।
ਇਸ ਵੇਲੇ ਕਹਿੰਦੇ kabaddi ਦੇ ਮਹਿੰਗੇ ਖਿਡਾਰੀ ਜਿਹੜੇ ਖੇਡ ਗਰਾਊਂਡ ਦੇ ਵਿੱਚ ਹੈ, ਜਿਨ੍ਹਾਂ ਦੀ ਖੇਡ ਦਾ ਕਰੋੜਾਂ ਰੁਪਈਆ ਮੁੱਲ ਹੈ, ਉਹ ਖਿਡਾਰੀ ਇਸ ਵੇਲੇ ਰਾਏਕੋਟ ਦੇ ਗਰਾਊਂਡ ਦੇ ਵਿੱਚ ਹੈ। ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ, ਦੁਨੀਆ ਦੇ ਮਹਿੰਗੇ ਖਿਡਾਰੀ ਜਿਹੜੇ ਇਸ ਵੇਲੇ ਰਾਏਕੋਟ ਦੇ ਇਸ kabaddi ਕੱਪ ਤੇ ਪੁੱਜੇ ਹੈ। ਬੂਟੇ ਛਾਪੇ ਉਹਨਾਂ ਦੇ, ਰਿੰਕੇ ਉਹਨਾਂ ਦੇ ਟੂਰਨਾਮੈਂਟ ਤੇ। ਮੇਰੀ ਬੇਨਤੀ ਹੈ ਬੂਟਾ ਛਾਪਾ ਜੀ, ਉਹ ਦੱਸ ਦੇਣ ਵੀ ਇਸ ਮੈਚ ਨੂੰ ਕਿੰਨੀਆਂ ਕਬੱਡੀਆਂ ਦਿੱਤੀਆਂ ਜਾਣੀਆਂ। ਬੂਟਾ ਛਾਪਾ ਜੀ, ਪ੍ਰਧਾਨ ਸਾਹਿਬ ਨੂੰ ਮੇਰੀ ਬੇਨਤੀ ਹੈ, ਬੂਟਾ ਛਾਪਾ ਜੀ ਕਿੰਨੀਆਂ ਕਬੱਡੀਆਂ ਦਿੱਤੀਆਂ ਜਾਣਗੀਆਂ ਇਸ ਮੈਚ ਨੂੰ ਅਨਾਉਂਸ ਕਰਵਾ ਦਿਓ। ਸਤਪਾਲ ਜੀ, ਬੂਟਾ ਛਾਪਾ ਜੀ ਤੋਂ ਇਹ ਪੁੱਛ ਕੇ ਰੇਡਾਂ ਜਿਹੜੀਆਂ ਅਨਾਉਂਸ ਕਰਵਾ ਦਿੱਤੀਆਂ ਜਾਣ। ਸੋਹਣ ਸਿੰਘ ਜੀ ਬਾਬਾ, ਉਹਨਾਂ ਦੇ ਸਾਰੇ ਹੀ ਜਿੰਨੇ ਸਾਥੀ ਆਪਣੀ ਡਿਊਟੀ ਨੂੰ ਨਿਭਾ ਰਹੇ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈ।
ਹਾਂਜੀ ਅਮਨ ਜੀ, ਜਿਵੇਂ ਕੱਲ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਨੇ, ਕਹਿੰਦੇ ਵੀ ਮੈਚ ਅਜੇ ਚਾਲੂ ਨਹੀਂ ਹੋਇਆ, ਅਰਸ਼ਦ ਖਾਨ ਜੀ ਬੈਠੇ ਨੇ, ਜਿੰਨੇ ਵੀ ਕਹਿੰਦੇ ਵੀ ਬੱਗਿਆਂ ਵਾਲੇ ਦੁੱਲੇ ਨੂੰ ਕੋਈ ਜੱਫਾ ਲਾਊਗਾ daudhar ਪਿੰਡ ਵਾਲਾ, ਉਹਨੇ 100-100 ਦੇ ਨੋਟ ਦਿੱਤੇ ਜਾਣਗੇ।
ਜਿੰਨੇ ਮੰਗੀ ਲਾਊਗਾ ਜੱਫੇ, ਓਨੇ ਮੰਗੀ ਨੂੰ ਮਾਇਆ ਦੇ ਗੱਫੇ ਦਿੱਤੇ ਜਾਣਗੇ ਅਰਸ਼ਦ ਖਾਨ ਜੀ ਉਹਨਾਂ ਵੱਲੋਂ।
ਨਾਲ ਹੀ ਮੰਨੀ ਸਾਊਂਡ ਰਾਏਕੋਟ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਕਾਲਾ ਜੀ, ਤੁਸੀਂ ਵੀ ਨੋਟ ਕਰ ਲਓ, ਅਰਸ਼ਦ ਖਾਨ ਜੀ ਆਖ ਰਹੇ ਨੇ ਜਿੰਨੇ ਮੰਗੀ ਜੱਫੇ ਲਾਊਗਾ ਓਨੇ ਮਾਇਆ ਦੇ ਗੱਫੇ ਇਸ ਵੀਰ ਵੱਲੋਂ ਦਿੱਤੇ ਜਾਣੇ ਨੇ।
ਜਿਸ ਟੀਮ ਦੇ, ਇੱਕ ਮਿੰਟ ਜੀ, ਜਿਸ ਟੀਮ ਦੇ 15.5 ਜਾਂ 16 ਪੁਆਇੰਟ ਪਹਿਲਾਂ ਹੋ ਗਈ, ਉਹ ਟੀਮ ਜੇਤੂ ਹੋਵੇਗੀ।
ਹਾਂਜੀ ਅਮਨ ਜੀ, ਇੱਕ ਮਿੰਟ ਲੈਣਾ ਜੀ ਇੱਕ ਹੀ।
ਇਧਰ ਬੂਟਾ ਛਾਪਾ ਜੀ ਐਲਾਨ ਕਰਦੇ ਆ ਕਿ ਇਸ ਮੈਚ ਦੇ ਵਿੱਚ ਜਿੰਨੇ ਜੱਫੇ ਲੱਗਣਗੇ ਓਨੇ 100-100 ਦੇ ਮਾਨ ਸਨਮਾਨ ਹੋਣਗੇ ਦੋਨਾਂ ਸਾਈਡਾਂ ਤੋਂ, ਭਾਵੇਂ ਉਹ ਵਰਿੰਦਰ ਲਾਵੇ ਭਾਵੇਂ ਮੰਗੀ ਲਾਵੇ, ਜਿੰਨੇ ਵੀ ਜੱਫੇ ਲੱਗਣਗੇ ਓਨੇ 100-100 ਹੋਣਗੇ।
ਹਾਂਜੀ, ਅਰਸ਼ਦ ਖਾਨ ਵੀ ਆਖ ਰਹੇ ਨੇ ਜਿੰਨੇ ਮੰਗੀ ਜੱਫੇ ਲਾਊਗਾ ਉਹਨਾਂ ਨੂੰ ਓਨੇ ਮਾਇਆ ਦੇ ਗੱਫੇ ਦਿੱਤੇ ਜਾਣਗੇ ਹਰ ਇੱਕ ਪੁਆਇੰਟ ਦੇ ਉੱਪਰ।
ਜੰਟਾ ਸਾਡਾ ਵੀਰ ਬਰਮੀ ਤੋਂ ਵਰਿੰਦਰ ਦੇ ਹਰ ਇੱਕ ਜੱਫੇ ਤੇ 100-100 ਦੇ ਮਾਨ ਸਨਮਾਨ ਦਿੱਤੇ ਜਾਣਗੇ। ਕਿ ਮਾਲਵੇ ਦੁਆਬੇ ਦਾ ਇਹ ਮੈਚ ਮਿੱਤਰੋ ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਉਹ ਗੱਲਾਂ ਕਰਦੇ, ਟੀਮਾਂ ਦੋਨੋਂ ਚੰਗੀਆਂ। 12 ਜਾਂ 12.5, 12.5 ਜਾਂ 13, 12.5 ਜਾਂ 13 ਪੁਆਇੰਟ ਜਿਸ ਟੀਮ ਦੇ ਪਹਿਲਾਂ ਹੋਗੀ ਉਹ ਟੀਮ ਜੇਤੂ ਹੋਵੇਗੀ।
ਗਗਨ ਨੱਥੋਵਾਲ ਜੀ ਮੇਨ ਸਟੇਜ ਤੇ ਆ ਜਾਣ।
ਸਤਪਾਲ ਜੀ ਥੋੜੀ ਕਿਰਪਾ ਰੱਖਿਓ।
ਧੰਨਵਾਦ ਜੀ, ਧੰਨਵਾਦ।
ਹੈਲੋ ਹਾਂਸ ਕਲਾਂ ਦੀ ਟੀਮ ਵੀ ਬਿਲਕੁਲ ਤਿਆਰ ਹੈ ਤੇ ਬੁਰਜਰੀ ਸਿੰਘ ਦੀ ਟੀਮ ਤਿਆਰ ਹੈ।
ਗਗਨ ਨੱਥੋਵਾਲ ਜੀ
ਹਾਂਸ ਕਲਾਂ ਦੀ ਟੀਮ ਲਓ ਪਹਿਲੀ kabaddi ਤੇ ਲੋਪੋ ਵਾਲਾ ਗੱਲ ਕਰੇਗਾ ਜੋਗੇ ਵਾਲੀ ਗਗਨ ਦੀ।
i20 ਗੱਡੀ ਦਿੱਤੀ ਜਾਣੀ ਇਸ ਨੌਜਵਾਨ ਨੂੰ 28 ਤਰੀਕ ਨੂੰ ਮੇਰੇ ਵੀਰੋ ਘੋਲੀਏ ਦੇ kabaddi ਕੱਪ ਤੇ ਪਈ ਹੋਈ kabaddi. ਚਾਰ ਜਾਫੀ, ਦੋ kabaddi ਦੇ ਕਹਿੰਦੇ ਸੁਪਰਸਟਾਰ, kabaddi ਜੱਗ ਦੇ ਦੁਨੀਆ ਭਰ ਦੇ ਮਹਾਨ ਖਿਡਾਰੀ ਹੈ। ਲਓ ਲੱਗਿਆ ਹੋਇਆ ਟੱਚ ਤੇ gagan jogewal ਦਾ ਪਹਿਲਾ 1.5 ਪੁਆਇੰਟ ਰਾਣਾ kabaddi ਕਲੱਬ daudhar ਦੀ ਟੀਮ ਦੇ ਹਿੱਸੇ ਜੋੜਦਾ ਹੋਇਆ। kabaddi ਦਾ ਮੱਚਦਾ ਹੋਇਆ ਅੰਗਿਆਰ ਬੱਗੇ ਪਿੰਡ ਦਾ ਦੁੱਲਾ ਪ੍ਰੀ ਟਰੈਕਟਰ ਦਾ ਜੇਤੂ, ਮਾਰ ਦੋ ਤਾੜੀਆਂ ਦਰਸ਼ਕ ਵੀਰੋ। ਲਓ ਦੁੱਲਾ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ kabaddi, ਇੱਕ ਪਾਸੇ ਭੇਟਾਂ ਵਾਲਾ, ਇੱਕ ਦੇ ਵਿੱਚ ਟੱਚ ਕਰਕੇ ਕਹਿੰਦੇ ਬੱਗਿਆਂ ਵਾਲੇ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਲੈ ਵੀ ਰਸ਼ੀਨ ਵਾਲਿਆ, daudhar ਪਿੰਡ ਦਾ ਇਹ ਗੱਭਰੂ, 20 ਸਾਲਾਂ ਦੀ ਉਮਰ ਹੈ, ਚੜ੍ਹਦੀ ਉਮਰ ਦਾ ਖਿਡਾਰੀ ਇਸ ਵੇਲੇ kabaddi ਪਾਉਣ ਦੇ ਲਈ ਵਾਧਾ ਹੋਇਆ।
ਇਧਰ ਕਹਿੰਦੇ ਗੁੱਗੂ ਦੀ kabaddi ਪੈਣ ਜਾ ਰਹੀ ਹੈ, ਉਧਰ ਜਾਫਲੈਨ ਦੇ ਵਿੱਚ ਕੌਣ ਹੈ ਕਿ ਜਿਹਨੇ ਦੁਨੀਆ kabaddi ਵਿੱਚ ਰੰਗੀ ਨਹੀਂ, ਇੱਕ ਬੱਗੇ ਪਿੰਡ ਦਾ ਮੰਗੀ ਨਹੀਂ, ਫੜ ਗੁੱਟ ਤੋਂ ਲਾਉਂਦਾ ਟੰਗੀ ਨਹੀਂ, ਉਹਦੀ ਖੇਡ ਬੜੀ ਹੈ ਚੰਗੀ ਨਹੀਂ। ਨਾਲ ਕਹਿੰਦੇ ਸੰਧੂ ਪਰਿਵਾਰ ਦਾ ਨੌਜਵਾਨ ਗੱਭਰੂ ਸੰਦੀਪ ਸੰਧੂ ਇੰਗਲੈਂਡ ਦੀ ਟੀਮ ਦੀ ਹਰ ਸਾਲ ਕਪਤਾਨੀ ਕਰਦਾ, ਪਰ daudhar ਵਾਲਾ ਮੇਰੇ ਵੀਰੋ ਉਹ ਨੌਜਵਾਨ ਪਹਿਲਾ ਜੱਫਾ ਇਸ ਮੈਚ ਦਾ ਮੇਰੇ ਵੀਰੋ ਬੱਗਿਆਂ ਵਾਲੇ ਮੰਗੀ ਨੇ ਲਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਿਆ। ਅਗਲੀ kabaddi ਬਲਰਾਮ ਸਿੰਘ ਭੂਰਾ ਬੱਗਿਆਂ ਵਾਲਾ ਮੇਰੇ ਵੀਰੋ, ਇਹ ਵੀ ਨੌਜਵਾਨ ਵਰਲਡ ਕੱਪ ਦਾ ਖਿਡਾਰੀ ਹੈ। ਲਓ ਭੂਰੇ ਦੀ ਪਈ ਹੋਈ kabaddi ਤੇ ਉਧਰ ਭੇਟਾਂ ਵਾਲਾ ਚੰਨਾ, ਨਾਲ ਕਹਿੰਦੇ sandhoora daudhar ਦਾ ਤੇ varinder daudhar ਮੇਰੇ ਵੀਰੋ ਦੁਨੀਆ ਦੇ ਮਹਾਨ ਖਿਡਾਰੀ ਹੈ। ਲਓ daudhar ਵਾਲਾ ਵਰਿੰਦਰ ਕੋਸ਼ਿਸ਼ ਕਰਦਾ ਹੋਇਆ ਡੱਕਣ ਦੀ, ਪਰ
ਲਓ daudhar ਵਾਲੇ ਦਾ ਜੱਫਾ
ਜੁੜ ਗਿਆ।
ਪੁਆਇੰਟ ਇਸ ਵੇਲੇ ਕਹਿੰਦੇ ਰਾਣਾ kabaddi ਕਲੱਬ ਦਾ। ਮੈਚ ਦਾ ਕਹਿੰਦੇ ਸਵਾਦ ਵੱਖਰਾ ਹੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਜੱਸੀ ਇੰਗਲੈਂਡ ਵੱਲੋਂ daudhar ਵਾਲੇ ਦੇ ਲਈ 200 ਰੁਪਏ ਦੇ ਮਾਨ ਸਨਮਾਨ ਹੈ। ਲਓ ਦੁਨੀਆ ਰੰਗ ਦਾ kabaddi ਵਿੱਚ ਟੱਕਰ ਪੈ ਗਈ ਸ਼ੇਰਾਂ ਦੀ, ਪਰ ਜੋਗੇ ਵਾਲੀਆ ਕਹਿੰਦੇ ਧੱਕ ਧੱਕ ਕਰਵਾਉਂਦਾ ਹੋਇਆ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੋਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੋਝੇ। ਲਓ ਪਈ ਹੋਈ kabaddi, channa bhetan ਵਾਲਾ ਕਰਦਾ ਹੋਇਆ ਟਰਾਈ, ਪਰ ਦੁੱਲੇ ਦੀ ਸਪੀਡ ਬਹੁਤ ਜ਼ਿਆਦਾ ਮੇਰੇ ਵੀਰੋ। ਲਓ ਨੌਜਵਾਨ ਦੁੱਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਅਮਨ ਜੀ ਇੱਕ ਮਿੰਟ ਜੀ, ਗੁਰਚਰਨ ਸਿੰਘ ਜੀ ਮਾਸੂਵਾੜੇ ਵਾਲੇ ਗਿਆਨੀ ਦੇ ਲਈ ਬਹੁਤ ਸਾਰਾ ਨਾਮ ਭੇਜ ਗਏ ਨੇ, ਬਹੁਤ ਬਹੁਤ ਧੰਨਵਾਦ ਜੀ। ਮੈਂ ਕੋਵਰ ਟੂ ਗਰਾਊਂਡ।
ਇਧਰ ਕਹਿੰਦੇ daudhar ਵਾਲੇ ਗੁੱਗੂ ਦੀ ਪਈ ਹੋਈ kabaddi ਹੈ। ਉਧਰ ਵੇਖੋ ਵੀ ਚਾਰ ਜਾਫੀ ਹੈ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਠਿੱਬੀ ਲਾ ਕੇ ਬੱਲ ਕਿਸੇ ਨੂੰ ਹੁੰਦਾ ਡੇਗਣ ਦਾ। ਰਾਜੇ ਖੇਲੇ ਅੜ ਪੰਜਾਬੀ ਰੱਖਦੇ ਸ਼ੌਕ kabaddi ਖੇਡਣ ਦਾ। ਬੱਗਿਆਂ ਵਾਲਾ ਮੰਗੀ ਲਾ ਕੇ ਜਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਮੇਰੇ ਵੀਰੋ। ਇਧਰ ਅਗਲੀ kabaddi ਪਰਜੀਆਂ ਪਿੰਡ ਹੈ ਇਸ ਗੱਭਰੂ ਦਾ, ਕਹਿੰਦੇ ਸ਼ਾਹਕੋਟ ਏਰੀਏ ਦਾ ਗੱਭਰੂ ਹੈ ਨੌਜਵਾਨ ਗੱਭਰੂ ਤਿੰਦਾ ਪਰਜੀਆਂ ਵਾਲਾ। ਤੇ ਦੂਸਰੇ ਪਾਸੇ ਭੇਟਾਂ ਵਾਲੇ ਚੰਨੇ ਦਾ ਵੀ ਨਾਂ ਚੱਲਦਾ ਖੇਡ kabaddi ਦੇ ਵਿੱਚ, ਪਰ daudhar ਦਾ ਪੀਤਾ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਇੱਕ ਪਾਸੇ ਦੋ ਆ ਤੇ ਦੂਸਰੇ ਪਾਸੇ ਵੀ ਦੋ ਮੇਰੇ ਵੀਰੋ।
ਜੇ ਤਾਂ ਮੈਚ ਤਗੜਾ ਲੱਗ ਰਿਹਾ ਤਾਂ ਤਾੜੀ ਖੁੱਲ ਕੇ ਮਾਰ ਦਿਓ। ਲਓ ਰਾਏਕੋਟ ਦੇ ਵਿੱਚ ਸਵਾਦ ਹੀ ਵੱਖਰਾ ਹੈ, ਸਵਾਦ ਹੀ ਵੱਖਰਾ ਹੈ ਮੇਰੇ ਵੀਰੋ। ਲੈ ਵੀ ਸਾਬੀ ਵੇਖਦੇ ਆ ਵੀ ਨੌਜਵਾਨ ਦਾ ਕਿਸ ਨੌਜਵਾਨ ਦੇ ਨਾਲ ਮੁਕਾਬਲਾ, ਇਹਦੀ ਖੇਡ ਦਾ ਮੁੱਲ ਪਾਉਂਦਾ ਤਖਤੂਪੁਰੇ ਦਾ ਸੁੱਖਾ i20 ਗੱਡੀ ਦਿੱਤੀ ਜਾਵੇਗੀ। ਬੱਗੇ ਪਿੰਡ ਦਾ ਦੁੱਲਾ ਪ੍ਰੀਤ ਟਰੈਕਟਰ ਦਾ ਜੇਤੂ, ਲੋਕ ਕਹਿੰਦੇ ਸੱਥਾਂ ਦੇ ਵਿੱਚ ਚਰਚਾ ਕਰਦੇ ਇਸ ਨੌਜਵਾਨ ਦੀ। ਲਓ ਨੌਜਵਾਨ ਦੀ ਪਈ ਹੋਈ kabaddi, ਰਿਕਾਰਡ ਪੈਦਾ ਕਰਨ ਵਾਲਾ kabaddi ਜੱਗ ਦੇ ਵਿੱਚ ਬੱਗਿਆਂ ਵਾਲਾ ਦੁੱਲਾ kabaddi ਪਾ ਰਿਹਾ। ਉਧਰ ਭੇਟਾਂ ਵਾਲੇ ਦਾ ਨਾਂ ਵੀ ਸੁਪਰਸਟਾਰਾਂ ਵਿੱਚ daudhar ਦਾ ਪੀਤਾ, ਪਰ ਦੁੱਲੇ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਪੁਆਇੰਟ ਧਾਵੀ ਦੇ ਹਿੱਸੇ ਜੋੜਦਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਰਹਿਣ। ਗਗਨ ਅਗਲੀ kabaddi ਪਾਉਣ ਦੇ ਲਈ ਫਿਰ ਵਾਧਾ ਹੋਇਆ।
ਹਾਂਜੀ ਕਾਲੇ ਇੱਕ ਮਿੰਟ ਹੀ ਲੈਣਾ ਵੀਰੇ, ਕਿਉਂਕਿ ਕਮੈਂਟਰੀ ਵੀ ਜ਼ਰੂਰੀ ਹੈ। ਇੱਧਰ ਦਾਨੀ ਬੜੇ ਬੈਠੇ ਆ ਬਈ, ਜਿਹੜਾ ਬੱਗਿਆਂ ਵਾਲੇ ਦੁੱਲੇ ਨੂੰ ਰੋਕੂਗਾ 200 ਰੁਪਈਆ ਕਰਤਾ। ਇਹ ਰੇਟ ਵੱਧ ਹੀ ਜਾਣੀ ਆ ਹੁਣ ਜਿਵੇਂ ਜਿਵੇਂ ਰੇਡਾਂ ਪੈਣੀਆਂ।
ਇਧਰ ਕਹਿੰਦੇ ਨੌਜਵਾਨ ਗੱਭਰੂ ਜੋਗੇ ਵਾਲੀ ਗਗਨੇ ਦੀ ਪਈ kabaddi ਹੈ। ਇਹ ਨੌਜਵਾਨ ਕਹਿੰਦੇ ਜ਼ਿਲ੍ਹੇ ਫਿਰੋਜ਼ਪੁਰ ਦਾ ਗੱਭਰੂ ਹੈ, ਪਰ ਦੂਸਰੇ ਪਾਸੇ ਸੰਧੂ ਪਰਿਵਾਰ ਦਾ ਗੱਭਰੂ ਕਹਿੰਦੇ ਸੰਦੀਪ ਸਿੰਘ ਨੌਜਵਾਨ ਕੋਸ਼ਿਸ਼ ਕਰਦਾ ਹੋਇਆ, ਪਰ ਯੋਗੇ ਵਾਲੀ ਧੁੱਸਦਾ ਹੀ ਆਉਂਦਾ ਮੇਰੇ ਵੀਰੋ, ਧੁੱਸਦਾ ਹੀ ਆਉਂਦਾ। ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਲਓ ਕਿ ਜਦ ਜੀਵਨ ਕੌਡੀ ਪਾਉਂਦਾ ਏ ਹੁੰਦੀ ਲੋਕਾਂ ਵਿੱਚ ਹੈਰਾਨੀ ਹੈ, ਜਿਸਮ ਦੁੱਲੇ ਦਾ ਲੋਕੋ ਲੋਹਾ ਏ, ਝਪਟ ਸੁੱਖੇ ਦੀ ਲੋਕੋ ਤੂਫਾਨੀ ਹੈ। ਕੋਈ ਮਾੜਾ ਮੋਟਾ ਧਾਵੀ ਸਹਿ ਨਹੀਂ ਸਕਦਾ ਕੀਤੇ ਪਾਲੇ ਦੇ ਵਾਰ ਨੂੰ। ਲਓ ਮੱਚਦਾ ਅਗਿਆਰ kabaddi ਦਾ ਮੇਰੇ ਵੀਰੋ ਬੱਗਿਆਂ ਵਾਲਾ ਦੁੱਲਾ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ।
ਗੁੱਗੂ daudhar ਪਿੰਡ ਦਾ ਅਗਲੀ kabaddi ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਜਾਫੀਆਂ ਵਿੱਚ ਬੱਗੇ ਪਿੰਡ ਵਾਲਾ kabaddi ਦਾ ਕਿੰਗ ਜਾਫੀ, ਵੱਡੇ ਰਿਕਾਰਡ ਪੈਦਾ ਕਰਨ ਵਾਲਾ ਜਾਫੀ ਨੰਗਲ ਅੰਬੀਆਂ ਵਾਲਾ, ਕਹਿੰਦੇ ਬੜੇ ਲੰਮੇ ਸਮੇਂ ਤੋਂ ਇਹਨਾਂ ਦੇਸ਼ ਖੇਡ ਦੇ ਮੈਦਾਨਾਂ ਵਿੱਚ ਆਪਣੀ ਦਹਿਸ਼ਤ ਨੂੰ ਕਾਇਮ ਰੱਖਿਆ ਹੋਇਆ ਹੈ। ਲਓ ਗੁੱਗੂ ਦੀ ਪਈ ਹੋਈ kabaddi, ਚਾਰ ਜਾਫੀ ਤਿਆਰ ਨੇ। ਲਓ ਨੰਗਲ ਅੰਬੀਆਂ ਵਾਲਾ ਸੰਦੀਪ ਵੱਜ ਗਈ ਪੁੱਛ ਤੇ ਡੈਣੀ ਦਿੜਵੇ ਵਾਲੇ ਦਾ ਫੈਸਲਾ ਵੀ ਪੁਆਇੰਟ ਜਿਹੜਾ ਇਸ ਵੇਲੇ ਬੱਗੇ ਪਿੰਡ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਪੂਰਾ ਅਗਲੀ kabaddi ਪਾਉਣ ਦੇ ਲਈ ਵਾਧਾ ਹੋਇਆ। ਉਧਰ channa bhetan ਦਾ ਤੇ ਨਾਲ ਕਹਿੰਦੇ daudhar ਦਾ ਵਰਿੰਦਰ, ਕਿਸ ਨੌਜਵਾਨ ਦੇ ਨਾਲ ਹੁੰਦਾ ਮੁਕਾਬਲਾ, ਗੱਲ ਸਮੇਂ ਦੀ ਹੈ। ਪਈ ਹੋਈ kabaddi ਇਸ ਨੌਜਵਾਨ ਖਿਡਾਰੀ ਦੀ। ਲਓ ਭੇਟਾਂ ਵਾਲਾ ਚੰਨਾ, ਪਰ ਪੁਆਇੰਟ ਇਸ ਲਈ ਧਾਵੀ ਦੇ ਹਿੱਸੇ ਜੁੜਦਾ ਹੋਇਆ। ਗੁੱਗੂ ਨੌਜਵਾਨ ਗਗਨ ਅਗਲੀ kabaddi ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਇਧਰ ਕਹਿੰਦੇ ਨੌਜਵਾਨ ਗੱਭਰੂ ਗਗਨ ਜੋਗੀ ਵਾਲੀ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਾਧਾ ਹੋਇਆ ਕਿ ਸ਼ੀਸ਼ੇ ਮੂਹਰੇ ਸਰੀਰ ਨੂੰ ਹਰੇਕ ਤੜਦਾ, ਘਰ 'ਚ ਤਾਂ ਦਾਰਾ ਸੋ ਹਰੇਕ ਬਣਦਾ, ਜਦੋਂ ਪੈਂਦਾ ਏ ਗਰਾਊਂਡਾਂ ਵਿੱਚ ਵਾਹ ਯੋਧਿਆ, ਫਿਰ ਲੈਂਦੇ ਆ ਬਗਾਨੇ ਪੁੱਤ ਢਾਹ ਯੋਧਿਆ। ਸੱਟਾਂ ਫੇਟਾਂ ਸਹਿੰਦੀ ਚੀੜੀ ਹੱਡੀ ਲੰਗੇ ਆਣੀਆਂ, ਸੌਖੀ ਨਹੀਂ ਉਹ ਖੇਡਣੀ kabaddi ਲੰਗੇ ਆਣੀਆਂ, ਸੌਖੀ ਨਹੀਂ ਉਹ ਖੇਡਣੀ kabaddi ਲੰਗੇ ਆਣੀਆਂ। ਇੱਕ ਪਾਸੇ ਕਹਿੰਦੇ ਬੱਗਿਆਂ ਵਾਲਾ ਨੌਜਵਾਨ ਗੱਭਰੂ ਮੰਗਤ ਸਿੰਘ ਮੰਗੀ ਹੈ ਤੇ ਦੂਸਰੇ ਪਾਸੇ ਇਹ ਨੌਜਵਾਨ ਧਾਵੀ ਜੋਗੇ ਵਾਲੀਆ। ਵਾਹ ਉਹ ਨੌਜਵਾਨ, ਪਰ ਪੁਆਇੰਟ ਜਾਫੀ ਦੇ ਹਿੱਸੇ ਜੁੜ ਗਿਆ।
ਸਮਾਂ ਬੀਤ ਗਿਆ,
ਹਾਂਜੀ, ਅਰਸ਼ਦ ਖਾਨ ਜੀ ਉਹਨਾਂ ਵੱਲੋਂ ਜਿੰਨੇ ਵੀ ਮੰਗੀ ਮੇਰਾ ਵੀਰ ਜੱਫੇ ਲਾਊ ਉਹਨੇ ਮਾਇਆ ਦੇ ਗੱਫੇ ਦਿੱਤੇ ਜਾਣਗੇ। ਜਿਹੜਾ ਦੁੱਲੇ ਨੂੰ ਰੋਕੂਗਾ
ਹਨੀ ਇੰਗਲੈਂਡ 200 ਰੁਪਈਆ ਮੰਗੀ ਦੇ ਲਈ ਵੱਡੇ ਮਾਨ ਸਨਮਾਨ ਦਿੰਦੇ ਆ। ਉਥੇ ਯੰਗ kabaddi ਕਲੱਬ ਇਸ ਮੈਚ ਦੇ ਹਰ ਇੱਕ ਜੱਫੇ ਤੇ 100 ਰੁਪਈਏ ਦੇ ਵੱਡੇ ਮਾਨ ਸਨਮਾਨ ਕਰਦੀ ਹੈ। ਇਧਰ ਦੁੱਲੇ ਦੀ ਪਈ ਹੋਈ kabaddi ਤੇ daudhar ਵਾਲਾ ਪੀਤਾ ਟਰਾਈ ਕਰਦਾ।
ਦੁੱਲੇ ਦੇ ਲਈ ਅਰਸ਼ਦ ਖਾਨ ਜੀ ਆਖਰ ਨੇ ਵੀ ਜਿਹੜਾ ਇਹਨੂੰ ਰੋਕੂ 200 ਰੁਪਈਆ, ਮੰਗੀ ਜਿੰਨੇ ਵੀ ਜੱਫੇ ਲਾਊ ਹਰ ਇੱਕ ਪਿੰਡ ਦੇ 100-100 ਦੇ ਇਨਾਮ ਦਿੱਤੇ ਜਾਣਗੇ, ਜਿੰਨੇ ਵੀ ਜੱਫੇ ਲਾਊ ਮੰਗੀ।
ਮੇਰੀ ਬੇਨਤੀ ਹੈ ਪ੍ਰਬੰਧਕਾਂ ਦੇ ਲਈ ਵੀ ਥੋੜਾ ਗਰਾਊਂਡ ਦੇ ਵਿੱਚ ਵੀ ਉਹ ਧਿਆਨ ਰੱਖਣ। ਲਓ ਗੁੱਗੂ ਤੇ ਨੰਗਲ ਅੰਬੀਆਂ ਵਾਲਾ ਸੰਦੀਪ ਮੇਰੇ ਵੀਰੋ, ਮੁਕਾਬਲਾ ਸਖਤ ਦੋਨੋਂ kabaddi ਖਿਡਾਰੀਆਂ ਦੇ ਦਰਮਿਆਨ। ਗੁੱਗੂ ਆਪਣੀ ਟੀਮ ਦੇ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਦੁੱਲਾ ਲਗਾਤਾਰ ਕਬੱਡੀਆਂ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਬੱਗੇ ਪਿੰਡ ਦਾ ਇਹ ਨੌਜਵਾਨ ਦੁੱਲਾ kabaddi ਪਾਉਂਦਾ ਹੋਇਆ। daudhar ਦਾ ਵਰਿੰਦਰ channa bhetan ਵਾਲਾ, ਲਾ ਵੇਖਦਾ ਵੀ ਕਿਸ ਨੌਜਵਾਨ ਦੇ ਨਾਲ ਹੁੰਦਾ ਮੁਕਾਬਲਾ। ਪਈ ਹੋਈ ਇਸ ਵੇਲੇ ਬੱਗਿਆਂ ਵਾਲੇ ਦੀ kabaddi, varinder daudhar ਪਿੰਡ ਦਾ। ਲਾ ਵੇਖਦਾ ਵੀ ਮੁਕਾਬਲਾ ਦੋਨੋਂ kabaddi ਦੇ ਸੁਪਰਸਟਾਰਾਂ ਦੇ ਦਰਮਿਆਨ, ਦੁੱਲਾ ਤੇ ਵਰਿੰਦਰ, ਦੁੱਲਾ ਤੇ ਵਰਿੰਦਰ ਹੋ ਗਈ ਮਿੱਤਰੋ। ਪਰ ਪੁਆਇੰਟ ਇਸ ਵੇਲੇ ਦੁੱਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। gagan jogewal ਦਾ ਅਗਲੀ kabaddi ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਕਿ
ਸਰਪੰਚ ਠੱਕਰਵਾਲ ਤੋਂ ਉਹਨਾਂ ਵੱਲੋਂ ਦੁੱਲੇ ਦੇ ਲਈ ਬਹੁਤ ਸਾਰਾ ਇਨਾਮ ਪਹੁੰਚਿਆ, 100 ਰੁਪਏ ਦੇ ਇਨਾਮ ਭੇਜ ਗਏ ਨੇ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਮੈਂ ਓਵਰ ਟੂ ਅਮਨ ਜੀ।
ਜੋ ਤੀਰ ਨਿਸ਼ਾਨਿਓਂ ਖੁੰਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾ ਕਰਜੇ ਵਾਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾ ਕਰਜੇ ਵਾਰ। ਲੈ ਵੀ ਜਲਾਲ ਵਾਲਿਆ, ਐਵੇਂ ਨਹੀਂ ਇਸ ਨੌਜਵਾਨ ਨੂੰ 8 ਲੱਖ ਦੀ ਕੀਮਤ ਦੀ i20 ਗੱਡੀ ਦੇਣੀ ਹੈ। ਮੋਹਣਾ ਲੀਲਾ ਵਾਲਾ, ਅਮਰੀਕ ਸਿੰਘ ਖਾੜੇ ਹੋਣੀ, ਸੈਂਡੀ ਮਾਨ ਹੋਣੀ, ਆਜ਼ਾਦ kabaddi ਕਲੱਬ ਐਡਮਿੰਟਨ ਦੀ ਟੀਮ ਦਾ ਇਹ ਖਿਡਾਰੀ ਸੁਖਜੀਤ ਘੱਲ ਕਲਾਂ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ ਕੋਚ ਸਾਹਿਬ। ਲਓ ਇਸ ਲਈ ਕਹਿੰਦੇ ਭੂਰਾ ਬੱਗਿਆਂ ਵਾਲਾ kabaddi ਪਾ ਰਿਹਾ ਤੇ ਸਾਹਮਣੇ peeta daudhar ਵਾਲਾ ਕਰਦਾ ਹੋਇਆ ਟਰਾਈ ਖੇਡ ਮੈਦਾਨ ਦੇ ਵਿੱਚ। ਮਹਿੰਦਰ ਸਿੰਘ ਦਾ ਪੁੱਤਰ daudhar ਪਿੰਡ ਦਾ ਇਹ ਨੌਜਵਾਨ ਪੀਤਾ ਤੇ ਦੂਸਰੇ ਪਾਸੇ ਨੌਜਵਾਨ ਭੂਰਾ ਭੱਜੀ ਹੋਈ ਪੁੱਛ ਤੇ ਪੁਆਇੰਟ ਖੇਲੇ ਭੂਰੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਗੁੱਗੂ ਅਗਲੀ kabaddi ਪਾਉਣ ਦੇ ਲਈ ਵਾਧਾ ਹੋਇਆ।
ਇਧਰ ਕਹਿੰਦੇ ਨੌਜਵਾਨ ਗੱਭਰੂ ਗੁੱਗੂ daudhar ਵਾਲਾ ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਗੱਭਰੂ ਮੰਗੀ ਹੈ ਤੇ ਨਾਲ ਸੰਦੀਪ ਹੈ। ਕਿਹੜਾ ਗੱਭਰੂ ਮੇਰੇ ਵੀਰੋ ਇਸ ਨੌਜਵਾਨ ਨੂੰ ਡੱਕੇਗਾ? ਲਓ ਬੱਗਿਆਂ ਵਾਲਾ ਮੰਗਤ ਸਿੰਘ ਮੰਗੀ, ਦੁਨੀਆ ਦਾ ਮਹਾਨ ਜਾਫੀ, ਪਰ ਪੁਆਇੰਟ ਮੇਰੇ ਵੀਰੋ ਇਸ ਨੌਜਵਾਨ ਗੱਭਰੂ ਗੁੱਗੂ ਦੇ ਹਿੱਸੇ ਜੁੜ ਗਿਆ ਹੈ। ਅਗਲੀ kabaddi ਤੂਰ ਪਰਿਵਾਰ ਹੈ, ਮਾਤਾ ਮਨਪ੍ਰੀਤ ਕੌਰ ਦੀ ਅੱਖਾਂ ਦਾ ਤਾਰਾ ਤੇ ਸਰਦਾਰ ਰੇਸ਼ਮ ਸਿੰਘ ਤੂਰ ਦਾ ਪੁੱਤਰ ਦਲਵੀਰ ਸਿੰਘ ਦੁੱਲਾ ਬੱਗੇ ਪਿੰਡ ਦਾ ਨੌਜਵਾਨ ਗੱਭਰੂ ਮਸਤਾਨੀ ਇਸ ਨੌਜਵਾਨ ਤੇ ਬਹੁਤ ਵੱਡੀ ਕਿਰਪਾ ਮੇਰੇ ਵੀਰੋ। ਬੱਗਿਆਂ ਵਾਲਾ ਦੁੱਲਾ ਤੂਫਾਨੀ ਰੇਡ ਦਾ ਮਾਲਕ ਨੌਜਵਾਨ ਗੱਭਰੂ ਖੇਡ ਮੈਦਾਨ ਵਿੱਚ kabaddi ਪਾਉਂਦਾ, ਪਰ ਭੇਟਾਂ ਵਾਲਾ ਚੰਨਾ ਕੋਸ਼ਿਸ਼ ਕਰਦਾ ਇਸ ਨੌਜਵਾਨ ਨੂੰ ਡੱਕਣ ਦੀ। ਵਾਹ ਉਹ ਨੌਜਵਾਨਾ, ਇਹ ਆ ਮੇਰੇ ਵੀਰੋ ਬੱਗਿਆਂ ਵਾਲਾ ਦੁੱਲਾ, ਨਾਨ ਸਟਾਪ ਧਾਵੀ ਹੈ।
ਜੇ ਤਾਂ ਮੈਚ ਵਧੀਆ ਲੱਗਿਆ ਤਾੜੀ ਖੁੱਲ ਕੇ ਮਾਰ ਦਿਓ। ਇਸ ਮੈਚ ਦਾ ਰਿਜ਼ਲਟ ਰਾਣਾ kabaddi ਕਲੱਬ daudhar ਦੇ ਪੁਆਇੰਟ 9.5 ਤੇ ਬੱਗੇ ਪਿੰਡ ਦੇ ਪੁਆਇੰਟ ਜਿਹੜੇ 13 ਪੁਆਇੰਟ ਨੇ। ਬੱਗੇ ਪਿੰਡ ਦੀ ਟੀਮ ਜਿਹੜੀ ਇਸ ਮੈਚ ਦੀ ਜੇਤੂ ਟੀਮ ਰਹੀ ਹੈ।
ਬਹੁਤ ਬਹੁਤ ਧੰਨਵਾਦ।
ਦੋਸਤੋ, ਤੁਸੀਂ ਇਹ ਮੈਚ ਵੇਖ ਹੀ ਲਿਆ। ਇਹ ਮੈਚ ਹੈ ਜਿਹੜਾ ਬੱਗੇ ਪਿੰਡ ਨੇ ਜਿੱਤ ਲਿਆ। ਬੱਗੇ ਪਿੰਡ ਦੇ ਰਹੇ ਨੇ 13 ਪੁਆਇੰਟ ਔਰ daudhar ਦੇ ਰਹੇ ਨੇ 9.5 ਪੁਆਇੰਟ। ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓਜ਼ ਅਸੀਂ ਤੁਹਾਨੂੰ ਅਵੇਲੇਬਲ ਕਰਾਉਂਦੇ ਰਹਿਣਾ। ਇਹ ਵੀਡੀਓ ਜਿਹੜੀ ਅਸੀਂ ਤੁਹਾਡੇ ਲਈ ਹੁਣੇ ਇੱਕ ਸ਼ਾਰਟ ਲਿਸਟ ਕੀਤੀ ਹੈ, ਜਿਹਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਸਾਡੀ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।